ਮੈਂ Dr13kaur ਲੈ ਕੇ ਆਈ ਹਾਂ ਇੱਕ ਨਵੀਂ ਵੀਡੀਓ, ਜਿਸ ਵਿੱਚ ਮੈਂ ਫੱਗਣ ਸੰਗਰਾਂਦ ਦੇ ਮੌਕੇ ਸੂਰਜ ਦੇ ਰਾਸ਼ੀ ਪਰਿਵਰਤਨ ਨੂੰ ਗਹਿਰਾਈ ਨਾਲ ਪੇਸ਼ ਕਰਾਂਗੀ। ਤਿਆਰ ਹੋ ਜਾਓ ਇੱਕ ਬਹੁਤ ਵੱਡੇ ਬਦਲਾਅ ਲਈ। 12 ਫਰਵਰੀ 2026 ਦਿਨ ਵੀਰਵਾਰ ਨੂੰ ਸੂਰਜ ਦੇਵਤਾ ਮਕਰ ਰਾਸ਼ੀ ਦੀ ਯਾਤਰਾ ਪੂਰੀ ਕਰਕੇ ਆਪਣੇ ਪੁੱਤਰ ਸ਼ਨੀ ਦੀ ਦੂਜੀ ਰਾਸ਼ੀ ਕੁੰਭ 'ਚ ਪ੍ਰਵੇਸ਼ ਕਰਨ ਜਾ ਰਹੇ ਆ। ਸੂਰਜ ਰਾਤ ਦੇ ਸਮੇਂ ਲਗਭਗ 9:15 ਤੋਂ 10 ਵਜੇ ਦੇ ਵਿਚਕਾਰ ਮਕਰ ਰਾਸ਼ੀ ਤੋਂ ਨਿਕਲ ਕੇ ਕੁੰਭ ਰਾਸ਼ੀ 'ਚ ਪ੍ਰਵੇਸ਼ ਕਰੇਗਾ। ਕਿਉਂ? ਕਿਉਂਕਿ ਸੂਰਜ ਦਾ ਪ੍ਰਵੇਸ਼ 12 ਤਰੀਕ ਦੀ ਰਾਤ ਨੂੰ ਹੋ ਰਿਹਾ ਆ, ਇਸ ਲਈ ਸੰਗਰਾਂਦ ਦਾ ਮੁੱਖ ਦਿਨ ਅਤੇ ਦਾਨ ਪੁੰਨ ਦਾ ਸਮਾਂ 12 ਫਰਵਰੀ ਨੂੰ ਹੀ ਮੰਨਿਆ ਜਾਏਗਾ। ਕੁਝ ਖੇਤਰਾਂ 'ਚ ਉਦੈ ਤਿਥੀ ਅਨੁਸਾਰ ਅਗਲੇ ਦਿਨ ਦਾ ਪ੍ਰਭਾਵ ਰਹਿੰਦਾ ਆ, ਪਰ ਮੁੱਖ ਪਰਿਵਰਤਨ ਕਿਉਂਕਿ 12 ਦੀ ਰਾਤ ਨੂੰ ਹੀ ਹੋ ਰਿਹਾ ਆ, ਤਾਂ ਫਿਰ ਅਸੀਂ ਸੰਗਰਾਂਦ ਨੂੰ ਮਨਾਉਣਾ ਆ, ਸੈਲੀਬ੍ਰੇਟ ਕਰਨਾ ਆ ਪੂਰੇ ਹੋਸ਼ੋ ਹੁਲਾਸ ਨਾਲ। ਕੀ ਤੁਸੀਂ ਤਿਆਰ ਹੋ ਫੱਗਣ ਦੇ ਮਹੀਨੇ ਦੀ ਨਵੀਂ ਊਰਜਾ ਲਈ? ਜੀ ਹਾਂ, ਤਿਆਰ ਰਹਿਣਾ ਪਏਗਾ, ਕਿਉਂਕਿ ਸੂਰਜ ਭਾਵ ਰਾਜਾ ਤੇ ਸ਼ਨੀ ਭਾਵ ਨਿਆਇਧੀਸ਼, ਜੱਜ, ਇਹਨਾਂ ਦੋਵਾਂ ਦੀਆਂ ਊਰਜਾਵਾਂ ਦਾ ਮੇਲ ਹੋਣ ਜਾ ਰਿਹਾ ਆ। ਇਹ ਸਮਾਂ ਸਬਰ ਤੇ ਸਖਤ ਮਿਹਨਤ ਦੀ ਪ੍ਰੀਖਿਆ ਹੋਏਗੀ। ਸੂਰਜ ਦਾ ਗਰਮ ਸੁਭਾਅ ਆ ਤੇ ਕੁੰਭ ਰਾਸ਼ੀ ਦਾ ਸਥਿਰ ਵਾਯੂ ਤੱਤ, ਜਦੋਂ ਦੋਨੋਂ ਹੀ ਮਿਲ ਜਾਣਗੇ ਤਾਂ ਤੁਹਾਡੇ ਜੀਵਨ 'ਚ ਅਨੁਸ਼ਾਸਨ ਵੀ ਆਏਗਾ, ਨਵੀਆਂ ਉਮੀਦਾਂ ਦਾ ਸੰਚਾਰ ਵੀ ਹੋਏਗਾ। ਆਜੋ ਫਿਰ ਦੇਖਦੇ ਹਾਂ ਇਸ ਰਾਸ਼ੀ ਪਰਿਵਰਤਨ ਦਾ ਅਗਲੇ 1 ਮਹੀਨੇ ਲਈ ਤੁਹਾਡੀਆਂ 12 ਰਾਸ਼ੀਆਂ ਤੇ ਕੀ ਅਸਰ ਪਏਗਾ। ਆਦਤਨ Dr13kaur ਕੀ ਕਰੇਗੀ? ਮੈਂ ਤੁਹਾਡੀ ਸਿਹਤ ਦੀ ਗੱਲ ਕਰਾਂਗੀ, ਕੈਰੀਅਰ, ਪਰਿਵਾਰ ਤੇ ਪੈਸੇ ਬਾਰੇ ਗੱਲ ਕਰਨੀ ਹੈ। ਭਾਵ ਜੀਵਨ ਦੇ ਚਾਰ ਖੇਤਰ ਮੇਰੇ ਇਸ ਪੂਰੇ ਮਹੀਨੇ ਦੇ ਰਾਸ਼ੀਫਲ ਦਾ ਆਧਾਰ ਹੋਣਗੇ। ਸਰਬ ਸਾਂਝਾ ਉਪਾਅ ਇਸ ਵਾਰ ਮੈਂ ਸਭ ਤੋਂ ਅਖੀਰ 'ਚ ਗੱਡੀ ਦੇ ਆਖਰੀ ਡੱਬੇ ਤੇ ਜੋੜ ਦੇਣਾ ਹੈ, ਤੇ ਜੇ ਲੋੜ ਪਈ ਤਾਂ ਅਖੀਰ ਤੱਕ ਟਿਕ ਕੇ ਫਿਰ ਵੀਡੀਓ ਦੇਖ ਲੈਣਾ, ਮਰਜ਼ੀ ਤੁਹਾਡੀ ਹੈ। ਚਲੋ ਜੀ, ਫਿਰ ਰੈਡੀ ਹੋ ਜਾਓ। ਪਹਿਲੀ ਰਾਸ਼ੀ ਮੇਖ। ਮੇਖ ਰਾਸ਼ੀ ਵਾਲਿਓ, ਸੂਰਜ ਤੁਹਾਡੀ ਰਾਸ਼ੀ ਦੇ 11ਵੇਂ ਭਾਵ 'ਚ ਆ ਰਿਹਾ ਆ, ਜੋ ਕਿ ਲਾਭ ਦਾ ਸਥਾਨ ਹੈ। ਇਹ ਗੋਚਰ ਤੁਹਾਡੇ ਲਈ ਨਵੇਂ ਮੌਕੇ, ਆਤਮ ਵਿਸ਼ਵਾਸ ਲੈ ਕੇ ਆਏਗਾ। ਗੱਲ ਕਰਾਂ ਤੁਹਾਡੀ ਸਿਹਤ ਦੀ, ਤੁਹਾਡੀ ਸਰੀਰਕ ਊਰਜਾ 'ਚ ਵਾਧਾ ਹੋਣਾ ਆ ਤੇ ਪੁਰਾਣੀਆਂ ਬਿਮਾਰੀਆਂ ਤੋਂ ਰਾਹਤ ਮਿਲਣੀ ਹੈ। ਮਾਨਸਿਕ ਤੌਰ ਤੇ ਤੁਸੀਂ ਕਾਫੀ ਮਜ਼ਬੂਤ ਮਹਿਸੂਸ ਕਰੋਗੇ। ਜੇ ਮੈਂ ਗੱਲ ਤੁਹਾਡੇ ਨੌਕਰੀ, ਬਿਜ਼ਨਸ, ਕੰਮ ਧੰਦੇ ਦੀ ਕਰਾਂ ਤਾਂ ਕੰਮ ਦੇ ਸਥਾਨ ਤੇ ਤੁਹਾਡੀ ਤਾਕਤ ਵੱਧ ਜਾਣੀ ਹੈ ਤੇ ਉੱਚ ਅਧਿਕਾਰੀਆਂ ਦਾ ਸਹਿਯੋਗ ਮਿਲਣਾ ਤੁਹਾਨੂੰ। ਨਵੇਂ ਪ੍ਰੋਜੈਕਟ ਸ਼ੁਰੂ ਕਰਨ ਲਈ ਇੱਕ ਬਹੁਤ ਵਧੀਆ ਸਮਾਂ ਸ਼ੁਰੂ ਹੋਣ ਜਾ ਰਿਹਾ ਹੈ।
ਫੈਮਿਲੀ ਦੀ ਗੱਲ ਕਰਾਂ, ਪਰਿਵਾਰਕ ਰਿਸ਼ਤੇ ਨਾਤੇ ਵੱਡੇ ਭੈਣਾਂ ਭਰਾਵਾਂ ਨਾਲ ਰਿਸ਼ਤੇ ਸੁਧਰਨਗੇ ਤੇ ਪਰਿਵਾਰ 'ਚ ਤੁਹਾਡਾ ਮਾਣ ਸਤਿਕਾਰ ਵਧੇਗਾ। ਜੀਵਨ ਸਾਥੀ ਦੇ ਨਾਲ ਵੀ ਤਾਲਮੇਲ ਵਧੀਆ ਹੀ ਰਹੇਗਾ, ਇਸ ਲਈ ਬੀ ਰਿਲੈਕਸਡ। ਧਨ ਦੀ ਗੱਲ ਕਰਾਂ, ਆਰਥਿਕਤਾ ਦੀ ਗੱਲ ਕਰਾਂ ਤਾਂ ਆਮਦਨ ਦੇ ਨਵੇਂ ਸਰੋਤ ਬਣਨਗੇ, ਰੁਕਿਆ ਹੋਇਆ ਪੈਸਾ ਵਾਪਸ ਮਿਲੇਗਾ। ਇਨਵੈਸਟਮੈਂਟ ਕਰਨ ਲਈ ਬਹੁਤ ਹੀ ਅਨੁਕੂਲ ਸਮਾਂ ਸ਼ੁਰੂ ਹੋਣ ਜਾ ਰਿਹਾ ਹੈ। ਹਾਂਜੀ ਮੇਰੇ ਪਿਆਰੇ ਦਰਸ਼ਕੋ, ਮਹੀਨਾਵਾਰ ਉਪਾਅ ਦੱਸਣਾ, ਜਿੰਨੇ ਦਿਨ ਇਹ ਆਉਣਗੇ ਉਨੇ ਦਿਨਾਂ 'ਚ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਇੰਡੀਵਿਜੂਅਲ ਉਪਾਅ ਦੱਸਦੀ ਹਾਂ ਹਮੇਸ਼ਾ ਜਦੋਂ ਮੈਂ ਸੰਗਰਾਂਦ ਦੀ ਗੱਲ ਕਰਦੀ ਹਾਂ ਜਾਂ ਕਹਿ ਲਓ ਸੂਰਜ ਰਾਸ਼ੀ ਪਰਿਵਰਤਨ ਦੀ ਗੱਲ ਕਰ ਲਈ। ਮੇਖ ਰਾਸ਼ੀ ਵਾਲਿਓ, ਤੁਸੀਂ ਪੂਰੇ ਮਹੀਨੇ ਹਰ ਐਤਵਾਰ, ਜਿੰਨੇ ਐਤਵਾਰ ਆਏ, ਸੂਰਜ ਨੂੰ ਤਾਂਬੇ ਦੇ ਲੋਟੇ ਨਾਲ ਜਲ ਅਰਪਣ ਕਰਨਾ ਆ, ਦਿਲੋਂ ਮਾਤਾ ਪਿਤਾ ਦਾ ਸਤਿਕਾਰ ਕਰਨਾ ਹੈ। ਬਾਰੀ ਆ ਗਈ ਬ੍ਰਿਖ ਦੀ। ਸੂਰਜ ਤੁਹਾਡੀ ਰਾਸ਼ੀ ਦੇ 10ਵੇਂ ਭਾਵ ਚੱਲਾ ਆ ਜੀ, ਕਰਮ ਸਥਾਨ ਕਹਿੰਦੇ ਉਹਨੂੰ। ਕੈਰੀਅਰ ਦੇ ਵਿੱਚ ਵੱਡੀ ਸਫਲਤਾ ਦੇ ਸੰਕੇਤ Dr13kaur ਨੂੰ ਸਾਫ਼ ਨਜ਼ਰ ਆ ਰਹੇ ਆ। ਸਿਹਤ ਦੀ ਗੱਲ ਕਰਾਂ, ਕੰਮ ਦੇ ਬੋਝ ਕਾਰਨ ਥਕਾਵਟ ਹੋ ਜਾਣੀ ਹੈ ਤੁਹਾਨੂੰ, ਪਰ ਕੋਈ ਗੰਭੀਰ ਰੋਗ ਨਹੀਂ ਹੋਏਗਾ। ਇਸ ਲਈ ਮੇਰੀ ਕੈਲਕੂਲੇਸ਼ਨ ਚ ਆ ਰਿਹਾ ਆ ਕਿ ਅੱਖਾਂ ਦਾ ਥੋੜ੍ਹਾ ਖਿਆਲ ਵੱਧ ਰੱਖਣ ਦੀ ਲੋੜ ਹੈ। ਨੌਕਰੀ ਕਾਰੋਬਾਰ ਦੀ ਗੱਲ ਕਰੀਏ ਤਾਂ ਨੌਕਰੀ 'ਚ ਤਰੱਕੀ ਹੋਏਗੀ, ਨਵੀਂ ਜ਼ਿੰਮੇਵਾਰੀ ਮਿਲਸੀ। ਇਹ ਪੂਰੇ ਯੋਗ ਬਣਦੇ ਪਏ, ਕੋਈ ਨਵਾਂ ਅਹੁਦਾ, ਨਵੀਂ ਜ਼ਿੰਮੇਵਾਰੀ ਥੋਪੀ ਜਾਏਗੀ। ਕਾਰੋਬਾਰ 'ਚ ਸਰਕਾਰੀ ਖੇਤਰ ਤੋਂ ਲਾਭ ਮਿਲਣ ਦੀ ਪੂਰੀ ਸੰਭਾਵਨਾ ਹੈ। ਪਰਿਵਾਰ ਰਿਸ਼ਤਿਆਂ ਦੀ ਗੱਲ ਕਰਾਂ, ਪਿਤਾ ਦੇ ਸਹਿਯੋਗ ਨਾਲ ਕੋਈ ਵੱਡਾ ਕੰਮ ਸਿਰ ਚੜ੍ਹਨਾ। ਘਰੇਲੂ ਮਾਹੌਲ ਅਨੁਸ਼ਾਸਿਤ ਰਹੂਗਾ, ਪਰ ਥੋੜ੍ਹੀ ਗਰਮਾ ਗਰਮੀ ਹੋ ਸਕਦੀ ਹੈ, ਇਸ ਲਈ ਬੀ ਕੂਲ। ਮੌਸਮ ਵੀ ਬਦਲ ਜਾਣਾ, ਕੂਲ ਡਾਊਨ ਰਹਿਣਾ ਜ਼ਰੂਰੀ ਹੈ। ਧਨ ਆਰਥਿਕਤਾ ਪੱਖੋਂ, ਆਰਥਿਕ ਪੱਖੋਂ ਜਿਹੜਾ ਇਹ ਮਹੀਨਾ ਬਹੁਤ ਮਜ਼ਬੂਤ ਆ। ਜਾਇਦਾਦ ਜਾਂ ਫਿਰ ਵਾਹਨ 'ਤੇ ਖਰਚ ਹੋ ਸਕਦਾ ਆ, ਚੰਗਾ ਖਰਚ ਹੋਏਗਾ, ਮਾੜਾ ਨਹੀਂ। ਭਵਿੱਖ ਵਿੱਚ ਤੁਹਾਨੂੰ ਇਸ ਦਾ ਲਾਭ ਮਿਲੇਗਾ। ਤੁਹਾਡੇ ਲਈ ਮਹੀਨਾਵਾਰੀ ਉਪਾਅ ਆ, ਤੁਸੀਂ ਪੂਰੇ ਮਹੀਨੇ ਸ਼ੁੱਕਰਵਾਰ ਨੂੰ ਸਫੇਦ ਮਿਠਾਈ ਜਾਂ ਫਿਰ ਕਿਸੇ ਵੀ ਚਿੱਟੀ ਵਸਤੂ ਦਾ ਜ਼ਰੂਰਤਮੰਦ ਨੂੰ ਦਾਨ ਕਰਨਾ। ਬਾਰੀ ਹੈ ਮਿਥੁਨ ਦੀ। ਮਿਥੁਨ ਰਾਸ਼ੀ ਵਾਲਿਓ, ਸੂਰਜ ਆ ਜਾਏਗਾ ਨੌਵੇਂ ਭਾਵ 'ਚ। ਨੌਵਾਂ ਭਾਵ ਤੁਹਾਡਾ ਭਾਗ ਸਥਾਨ ਆ, ਕਿਸਮਤ ਦਾ ਸਾਥ ਮਿਲਣਾ ਆ। ਸਿਹਤ ਆਮ ਤੌਰ 'ਤੇ ਠੀਕ ਰਹੇਗੀ, ਪਰ ਪਿਤਾ ਦੀ ਸਿਹਤ ਵੱਲ ਧਿਆਨ ਦੇਣ ਦੀ ਜ਼ਿਆਦਾ ਲੋੜ ਪੈਣੀ ਆ। ਬਜ਼ੁਰਗਾਂ ਦਾ ਖਿਆਲ ਰੱਖੋਗੇ। ਯੋਗਾ ਤੇ ਸੈਰ, ਆਪਣਾ ਸ਼ਡਿਊਲ ਚੇਂਜ ਕਰੋ, ਰੂਟੀਨ ਬਣਾਓ ਇਹਨੂੰ। ਨੌਕਰੀ ਦੀ ਗੱਲ ਕਰਾਂ ਤਾਂ ਧਾਰਮਿਕ ਯਾਤਰਾਵਾਂ ਵੱਲ ਸ਼ੁਰੂ ਹੋਣ ਜਾ ਰਿਹਾ। ਕੰਮ ਦੇ ਸਿਲਸਿਲੇ 'ਚ ਤੁਸੀਂ ਲੰਮੀ ਦੂਰੀ ਦਾ ਸਫ਼ਰ ਕਰੋਗੇ, ਯਾਤਰਾ ਦਾ ਯੋਗ ਹੈ। ਹਾਇਰ ਐਜੂਕੇਸ਼ਨ, ਉੱਚ ਸਿੱਖਿਆ, ਵਿਦੇਸ਼ੀ ਕੰਮਾਂ 'ਚ ਭਰਪੂਰ ਸਫਲਤਾ ਮਿਲਣ ਜਾ ਰਹੀ ਹੈ। ਪਰਿਵਾਰ ਪੱਖੋਂ ਪਰਿਵਾਰ 'ਚ ਕਿਸੇ ਧਾਰਮਿਕ ਸਮਾਗਮ ਦਾ ਆਯੋਜਿਤ ਹੋਣ ਜਾ ਰਿਹਾ। ਭੈਣਾਂ ਭਰਾਵਾਂ ਨਾਲ ਬੇਸ਼ੱਕ ਕੁਝ ਮਤਭੇਦ ਹੋ ਸਕਦੇ ਆ, ਇਸ ਲਈ ਸੰਜਮ ਤੋਂ ਕੰਮ ਲੈਣਾ ਹੋਏਗਾ। ਧਨ ਦੀ ਆਮਦ ਆਉਣਾ ਜਾਣਾ ਹੌਲੀ ਹੌਲੀ ਹੋਏਗਾ, ਪਰ ਸਥਿਰ ਰਹੇਗਾ। ਧਨ ਆਏਗਾ ਤਾਂ ਟਿਕਿਆ ਰਹੇਗਾ। ਕਿਸੇ ਵੱਡੀ ਇਨਵੈਸਟਮੈਂਟ ਤੋਂ ਪਹਿਲਾਂ ਤੁਸੀਂ ਕਿਸੇ ਮਾਹਰ ਦੀ ਸਲਾਹ ਲੈਣੀ ਆ, ਸੀਏ ਦੀ।
ਤੁਹਾਡੇ ਹਿੱਸੇ ਦਾ ਮਹੀਨਾਵਾਰ ਉਪਾਅ ਆ ਕਿ ਤੁਸੀਂ ਪੂਰਾ ਮਹੀਨਾ ਬੁੱਧਵਾਰ ਨੂੰ ਸਾਬਤ ਮੂੰਗੀ ਜਾਂ ਫਿਰ ਆਪਸ਼ਨ ਹੈ ਤੁਹਾਡੇ ਕੋਲ ਹਰਾ ਚਾਰਾ ਗਾਂ ਨੂੰ ਖਿਲਾ ਸਕਦੇ ਹੋ। ਕਰਕ ਰਾਸ਼ੀ ਵਾਲਿਓ, ਸੂਰਜ ਆਉਣਾ ਤੁਹਾਡੇ 8ਵੇਂ ਭਾਵ 'ਚ, ਤਾਂ ਫਿਰ ਚੁਣੌਤੀਆਂ ਤਾਂ ਹੋਣਗੀਆਂ ਹੀ ਜੀ। ਚੈਲੰਜਸ ਆ ਰਹੇ ਆ ਵੱਡੇ ਵੱਡੇ। ਸਿਹਤ ਦੇ ਮਾਮਲੇ 'ਚ ਸੁਚੇਤ ਰਹਿਣਾ ਹੋਏਗਾ, ਖਾਸ ਕਰਕੇ ਤੁਹਾਡਾ ਪੇਟ, ਖਾਸ ਕਰਕੇ ਤੁਹਾਡੀਆਂ ਹੱਡੀਆਂ ਦੀ ਸਮੱਸਿਆ ਵੱਧ ਸਕਦੀ ਆ। ਆਪਣੀ ਇਮਿਊਨਿਟੀ ਵਧਾਉਣ ਲਈ ਤੁਸੀਂ ਆਪਣੀ ਡਾਈਟ ਤੇ ਖੁਰਾਕ ਤੇ ਧਿਆਨ ਦੇਣਾ ਹੈ। ਨੌਕਰੀ ਪੱਖੋਂ ਕੰਮ 'ਚ ਅਚਾਨਕ ਰੁਕਾਵਟਾਂ ਆਉਣੀਆਂ ਆ, ਸਬਰ ਨਾਲ ਮਹੀਨਾ ਕੱਢ ਲਓ ਪੂਰਾ, ਦਿਨ ਬਦਲ ਜਾਂਦੇ ਆ। ਗੁਪਤ ਦੁਸ਼ਮਣਾਂ ਤੋਂ ਸਾਵਧਾਨ ਰਹਿਣ ਦੀ ਬਹੁਤ ਸਖਤ ਲੋੜ ਹੈ। ਸਹੁਰੇ ਪਰਿਵਾਰ ਦੇ ਨਾਲ ਰਿਸ਼ਤਿਆਂ 'ਚ ਕੁੜੱਤਣ ਆਏਗੀ, ਧਿਆਨ ਰੱਖੋ। ਜੀਵਨ ਸਾਥੀ ਦੀਆਂ ਭਾਵਨਾਵਾਂ ਦਾ ਸਤਿਕਾਰ ਕਰਨਾ ਪਏਗਾ ਜੇਕਰ ਚਾਹੁੰਦੇ ਹੋ ਕਿ ਘਰ ਦੇ ਵਿੱਚ ਸ਼ਾਂਤੀ ਬਣੀ ਰਹੇ। ਅਚਾਨਕ ਖਰਚੇ ਵਧਣੇ ਆ ਜੋ ਤੁਹਾਡਾ ਬਜਟ ਵਿਗਾੜ ਦੇਣਗੇ ਬੁਰੀ ਤਰ੍ਹਾਂ, ਪਰ ਉਧਾਰ ਦੇਣ ਜਾਂ ਲੈਣ ਤੋਂ ਇਸ ਮਹੀਨੇ ਬਚਣਾ ਆ। ਤੁਹਾਡੇ ਹਿੱਸੇ ਦਾ ਤੁਹਾਡਾ ਮਹੀਨਾਵਾਰ ਉਪਾਅ ਆ ਕਿ ਤੁਸੀਂ ਹਰ ਸੋਮਵਾਰ ਸ਼ਿਵਲਿੰਗ ਤੇ ਸਾਫ਼ ਜਲ ਅਰਪਣ ਕਰੋਗੇ ਤੇ ਮਨੋਂ ਆਪਣੀ ਮਾਂ ਜਾਂ ਮਾਤਾ ਸਮਾਨ ਕਿਸੇ ਔਰਤ ਦਾ ਸਤਿਕਾਰ ਕਰੋਗੇ। ਸਿੰਘ ਰਾਸ਼ੀ ਦੀ ਵਾਰੀ। ਸੂਰਜ ਤੁਹਾਡੀ ਰਾਸ਼ੀ ਦਾ ਸੁਆਮੀ ਹੋ ਕੇ ਸੱਤਵੇਂ ਭਾਵ 'ਚ ਜਾਣਾ ਆ, ਜਿਸ ਦੇ ਨਾਲ ਰਿਸ਼ਤਿਆਂ 'ਚ ਗਰਮਾ ਗਰਮੀ ਹੋਏਗੀ। ਹਾਂਜੀ, ਧਿਆਨ ਰੱਖਣਾ ਪਏਗਾ। ਗੁੱਸੇ ਤੇ ਚਿੜਚਿੜੇਪਨ ਕਰਕੇ ਫਿਰ ਬੀਪੀ ਤਾਂ ਵਧਣਾ ਹੀ ਹੈ ਜੀ, ਬਲੱਡ ਪ੍ਰੈਸ਼ਰ ਦੀ ਸਮੱਸਿਆ ਹੋ ਜਾਏਗੀ। ਆਪਣੇ ਮਨ ਨੂੰ ਸ਼ਾਂਤ ਰੱਖਣ ਲਈ ਤੁਹਾਨੂੰ ਮੈਡੀਟੇਸ਼ਨ ਕਰਨੀ ਪੈਣੀ ਹੈ। ਨੌਕਰੀ ਬਿਜ਼ਨਸ ਪੱਖੋਂ ਪਾਰਟਨਰਸ਼ਿਪ 'ਚ ਚੱਲ ਰਹੇ ਕੰਮਾਂ 'ਚ ਪਾਰਦਰਸ਼ਤਾ ਰੱਖੋ, ਟਰਾਂਸਪੇਰੈਂਸੀ ਜਿੰਨੀ ਹੈ ਨਾ ਉਨਾ ਹੀ ਵਧੀਆ ਰਹਿੰਦਾ। ਨੌਕਰੀ 'ਚ ਤੁਹਾਡਾ ਪ੍ਰਭਾਵ ਵਧੇਗਾ, ਪਰ ਜਿਹੜੇ ਤੁਹਾਡੇ ਕੁਲੀਗਸ ਨੇ, ਸਹਿਕਰਮੀ ਨੇ, ਉਹਨਾਂ ਨਾਲ ਕਿਤੇ ਨਾ ਕਿਤੇ ਮਨਮੁਟਾਵ ਜਾਂ ਟਕਰਾਅ ਹੋ ਸਕਦਾ ਹੈ। ਜੀਵਨ ਸਾਥੀ ਦੇ ਨਾਲ ਹੰਕਾਰ ਦਾ ਟਕਰਾਅ ਹੋਣਾ ਹੈ। ਪਰਿਵਾਰਕ ਫੈਸਲੇ ਲੈਂਦਿਆਂ ਦੂਜਿਆਂ ਦੀ ਰਾਏ ਵੀ ਲੈ ਲਈਦੀ ਹੈ, ਬੜੀ ਮਹੱਤਵਪੂਰਨ ਹੋਏਗੀ ਉਹ ਰਾਏ ਤੁਹਾਡੇ ਲਈ। ਪੈਸੇ ਦੇ ਮਾਮਲੇ 'ਚ ਸਥਿਤੀ ਆਮ ਐਜ਼ it is, ਜਿੱਦਾਂ ਨਾਰਮਲ ਚੱਲਦਾ ਚਲੀ ਜਾਏਗਾ। ਵਪਾਰਕ ਨਿਵੇਸ਼ ਲਈ ਸਮਾਂ ਠੀਕ ਹੈ, ਪਰ ਆਪਣੇ ਡਾਕੂਮੈਂਟਸ, ਕਾਗਜ਼ੀ ਕਾਰਵਾਈ ਪੂਰੀ ਕਰਨੀ ਹੈ। ਪੂਰਾ ਮਹੀਨਾ ਹਰ ਐਤਵਾਰ ਗੁੜ ਤੇ ਚਣਿਆਂ ਦਾ ਦਾਨ ਕਰਨਾ ਹੈ। ਵਾਰੀ ਆ ਗਈ ਕੰਨਿਆ ਦੀ। ਸੂਰਜ ਤੁਹਾਡੇ ਛੇਵੇਂ ਭਾਵ ਆਉਣਾ ਹੈ ਜੀ, ਸ਼ਤਰੂ ਤੇ ਰੋਗ ਸਥਾਨ ਦਾ ਘਰ ਹੈ, ਜਿੱਤ ਦੇ ਸੰਕੇਤ ਸਾਫ਼ ਨਜ਼ਰ ਆ ਰਹੇ ਨੇ। Dr13kaur ਕਹਿ ਰਹੀ ਆ ਕਿ ਮੇਰੀਆਂ ਕੈਲਕੂਲੇਸ਼ਨ ਚ ਆਇਆ ਆ ਤੁਹਾਡੀ ਸਿਹਤ ਦੀ ਜੇ ਮੈਂ ਗੱਲ ਕਰਾਂ ਤਾਂ ਸਰੀਰਕ ਤੌਰ ਤੇ ਬਹੁਤ ਐਕਟਿਵ ਰਹੋਗੇ ਤੁਸੀਂ। ਜੇਕਰ ਕੋਈ ਪੁਰਾਣਾ ਰੋਗ ਚੱਲਿਆ ਆ ਰਿਹਾ ਸੀ, ਉਹਦੇ 'ਚ ਸੁਧਾਰ ਹੋਣਾ ਸ਼ੁਰੂ ਹੋ ਜਾਣਾ। ਹੋਰ ਕੀ ਚਾਹੀਦਾ? ਤੰਦਰੁਸਤੀ ਸਭ ਤੋਂ ਵੱਡੀ ਨੇਮਤ ਹੈ। ਨੌਕਰੀ 'ਚ ਤੁਹਾਡਾ ਦਬਦਬਾ ਵਧਣਾ ਤੇ ਤੁਸੀਂ ਆਪਣੇ ਵਿਰੋਧੀਆਂ ਤੇ ਭਾਰੀ ਪੈ ਜਾਣਾ ਆ। ਜੇ ਕੋਈ ਕੰਪੀਟੀਟਿਵ ਐਗਜ਼ਾਮ ਦੇਣਾ ਸੀ ਨਾ, ਮੁਕਾਬਲੇ ਦੀ ਪ੍ਰੀਖਿਆ, ਉਹਦੇ 'ਚ ਤੁਹਾਨੂੰ ਸਫਲਤਾ ਦੇ ਯੋਗ ਹੈ। ਤਿਆਰੀ ਕਰ ਲਓ, ਪੂਰੀ ਕੱਸ ਲਓ। ਹਾਂ, ਪਰਿਵਾਰ ਦੀ ਗੱਲ ਕਰਾਂ ਤਾਂ ਮਾਮੇ ਦੇ ਪਰਿਵਾਰ ਦੇ ਨਾਲ ਮੇਲ ਜੋਲ ਨਾਨਕਿਆਂ ਵਾਲੇ ਪਾਸੇ ਵਧਣਾ ਆ। ਘਰ 'ਚ ਛੋਟੀਆਂ ਗੱਲਾਂ ਨੂੰ ਲੈ ਕੇ ਬਹਿਸ ਜੇ ਹੁੰਦੀ ਆ, ਸ਼ਾਂਤ ਰਹੋ, ਮਾਹੌਲ ਸੁਖਾਵਾਂ ਰਹੇਗਾ। ਧਨ ਦੀ ਗੱਲ ਕਰਾਂ ਤਾਂ ਖਰਚੇ ਵਧਣੇ ਆ, ਪਰ ਉਹ ਜ਼ਰੂਰੀ ਕੰਮਾਂ ਤੇ ਹੀ ਹੋਣਗੇ। ਪੈਸਾ ਕਾਹਦੇ ਲਈ ਹੈ? ਹਾਂ, ਬੈਂਕ ਲੋਨ ਜਾਂ ਕਰਜ਼ੇ ਤੋਂ ਮੁਕਤੀ ਮਿਲਣ ਦੀ ਸੰਭਾਵਨਾ ਆ।
ਮਹੀਨਾਵਾਰ ਉਪਾਅ ਤੁਹਾਡਾ, ਬੁੱਧਵਾਰ ਨੂੰ ਤੁਸੀਂ ਗਾਂ ਨੂੰ ਹਰਾ ਚਾਰਾ ਦੇਣਾ ਆ। ਲਿਬਰਾ ਤੁਲਾ ਰਾਸ਼ੀ ਆ ਗਈ ਜੀ। ਤੁਲਾ ਦੇ ਪੰਜਵੇਂ ਭਾਵ 'ਚ ਸੂਰਜ ਦੇਵਤਾ ਐਂਟਰ ਕਰਨਗੇ, ਜਿਹੜਾ ਘਰ ਹੈ ਐਜੂਕੇਸ਼ਨ ਦਾ ਤੇ ਬਾਲ ਬੱਚਿਆਂ ਦਾ, ਜੋ ਮਿਲੇ ਜੁਲੇ ਨਤੀਜੇ ਦੇਵੇਗਾ ਤੁਹਾਨੂੰ। ਸਿਹਤ ਪੱਖੋਂ ਨਾ ਪੇਟ ਦਾ ਉੱਪਰਲਾ ਹਿੱਸਾ, ਇੱਕ ਹੁੰਦਾ ਲੋਅਰ ਅਬਡੋਮਨ, ਨਹੀਂ ਧੁੰਨੀ ਤੋਂ ਉੱਪਰਲਾ ਹਿੱਸਾ, ਉਹ 'ਚ ਤਕਲੀਫ ਹੋ ਸਕਦੀ ਹੈ। ਖਾਣ ਪੀਣ ਦਾ ਧਿਆਨ ਰੱਖਿਓ। ਮਾਨਸਿਕ ਤੌਰ ਤੇ ਜੇ ਕੋਈ ਫੈਸਲੇ ਲੈਣ 'ਚ ਦੁਬਿਧਾ ਆ ਰਹੀ ਹੈ ਤਾਂ ਥੋੜ੍ਹੇ ਡਿਲੇ ਕਰ ਲਓ, ਦੁਵਿਧਾਵਾਂ ਆਉਣਗੀਆਂ। ਰਚਨਾਤਮਕ ਕੰਮਾਂ 'ਚ ਸਫਲਤਾ ਮਿਲੇਗੀ, ਪਰ ਜਲਦਬਾਜ਼ੀ 'ਚ ਨੌਕਰੀ ਬਦਲ ਨਾ ਲਿਓ। ਕਿਉਂ? ਕਾਰੋਬਾਰ 'ਚ ਨਵੀਂ ਰਣਨੀਤੀ ਬਣਾਉਣ ਲਈ ਤੁਹਾਨੂੰ ਸਮਾਂ ਬਹੁਤ ਹਮਾਇਤੀ ਹੈ ਤੁਹਾਡਾ। ਸੋ ਬੱਚਿਆਂ ਦੀ ਸਿਹਤ ਜਾਂ ਪੜ੍ਹਾਈ ਨੂੰ ਲੈ ਕੇ ਚਿੰਤਾ ਹੋਏਗੀ। ਪ੍ਰੇਮ ਸੰਬੰਧਾਂ 'ਚ ਹੰਕਾਰ ਜੇ ਆੜੇ ਆ ਗਿਆ ਤਾਂ ਫ੍ਰਿਕਸ਼ਨ ਹੋ ਜਾਏਗੀ, ਸੋ ਉਸ ਨੂੰ ਸਾਈਡ 'ਤੇ ਰੱਖੋ ਹੰਕਾਰ ਨੂੰ। ਆਮਦਨ ਦੀ ਗੱਲ ਕਰਾਂ ਤਾਂ ਆਮਦਨ 'ਚ ਵਾਧਾ, ਸੱਟੇਬਾਜ਼ੀ ਜਾਂ ਸ਼ੇਅਰ ਬਾਜ਼ਾਰ 'ਚ ਜ਼ਿਆਦਾ ਜ਼ੋਖਮ ਨਾ ਲਾਓ, ਬਚਤ ਕਰਨ ਦੀ ਕੋਸ਼ਿਸ਼ ਕਰਿਓ। ਮਹੀਨਾਵਾਰੀ ਉਪਾਅ 'ਚ ਸ਼ੁੱਕਰਵਾਰ ਕਿਸੇ ਮਹਿਲਾ ਨੂੰ ਤੁਸੀਂ ਸਫੇਦ ਕੱਪੜਾ ਦਾਨ ਕਰ ਦੇਣਾ। ਵਾਰੀ ਹੈ ਵ੍ਰਿਸ਼ਚਿਕ ਦੀ, ਤਾਂ ਸੂਰਜ ਆਏਗਾ ਤੁਹਾਡੇ ਚੌਥੇ ਭਾਵ 'ਚ, ਜਿਹੜਾ ਕਿ ਸੁੱਖ ਸਥਾਨ ਕਿਹਾ ਜਾਂਦਾ ਹੈ। ਮਾਨਸਿਕ ਉਥਲ-ਪੁਥਲ ਹੋਏਗੀ, ਜ਼ਰੂਰੀ ਹੋਏਗੀ। ਸਿਹਤ ਪੱਖੋਂ ਫਿਰ ਮਾਂ ਦੀ ਸਿਹਤ ਦਾ ਖਾਸ ਖਿਆਲ ਰੱਖਿਓ, ਚਿੰਤਾ ਰਹਿ ਸਕਦੀ ਹੈ। ਤੁਹਾਨੂੰ ਵੀ ਖੁਦ ਛਾਤੀ ਜਾਂ ਫਿਰ ਦਿਲ ਨਾਲ ਸੰਬੰਧਿਤ ਸਮੱਸਿਆਵਾਂ ਪ੍ਰਤੀ ਸੁਚੇਤ ਰਹਿਣਾ ਚਾਹੀਦਾ ਹੈ। ਕੰਮ ਦੇ ਸਥਾਨ ਤੇ ਪੋਲੀਟਿਕਸ ਬਹੁਤ ਚੱਲਣੀ ਹੈ, ਰਾਜਨੀਤੀ ਤੋਂ ਦੂਰ ਰਹੋ। ਜਿਹੜੀਆਂ ਪ੍ਰੋਫੈਸ਼ਨਲ ਜੈਲਸੀਜ਼ ਹੁੰਦੀਆਂ ਉਸ ਤੋਂ ਬਚ ਕੇ ਰਹੋ। ਕਾਰੋਬਾਰ 'ਚ ਸਥਾਨ ਪਰਿਵਰਤਨ ਜਾਂ ਦਫ਼ਤਰ ਦੀ ਮੁਰੰਮਤ ਦੇ ਯੋਗ ਬਣ ਰਹੇ ਆ। ਫੈਮਿਲੀ ਦੀ ਗੱਲ ਕਰਾਂ ਤਾਂ ਘਰੇਲੂ ਮਾਹੌਲ ਥੋੜ੍ਹਾ ਤਣਾਅਪੂਰਨ ਰਹਿ ਸਕਦਾ ਆ, ਸ਼ਾਂਤੀ ਬਣਾਏ ਰੱਖਿਓ। ਜਾਇਦਾਦ ਨੂੰ ਲੈ ਕੇ ਭਰਾਵਾਂ ਨਾਲ ਚਰਚਾ ਹੋਏਗੀ। ਸੁੱਖ ਸੁਵਿਧਾਵਾਂ 'ਤੇ ਪੈਸਾ ਖਰਚ ਹੋਏਗਾ। ਆਮਦਨ ਸਥਿਰ ਰਹੇਗੀ, ਪਰ ਬਚਤ ਕਰਨ 'ਚ ਮੁਸ਼ਕਲ ਆਏਗੀ। ਤੁਹਾਡਾ ਮਹੀਨਾਵਾਰ ਉਪਾਅ ਆ, ਤੁਸੀਂ ਮੰਗਲਵਾਰ ਲਾਲ ਮਸਰ ਦਾਲ ਇਹਦੀ ਦਾਨ ਕਰਨੀ ਹੈ। ਕਰੋ ਦਾਨ, ਪੁੰਨ ਕਰੋ। ਧਨੂ ਦੀ ਵਾਰੀ ਆ ਗਈ ਤਾਂ ਸੂਰਜ ਆਏਗਾ ਤੁਹਾਡੇ ਤੀਜੇ ਭਾਵ 'ਚ, ਪਰਾਕਰਮ ਸਥਾਨ ਦਾ ਭਾਵ ਆ, ਜੋ ਬਹੁਤ ਹੀ ਸ਼ੁਭ ਆ। ਤੁਹਾਡਾ ਮਨੋਬਲ ਤੇ ਤਾਕਤ ਬਹੁਤ ਉੱਚੀ ਰਹਿਣੀ ਹੈ, ਐਨਰਜੈਟਿਕ ਰਹੋਗੇ ਤੁਸੀਂ, ਆਪਣੇ ਆਪ ਨੂੰ ਬਹੁਤ ਚੁਸਤ ਦਰੁਸਤ ਮਹਿਸੂਸ ਕਰੋਗੇ। ਨੌਕਰੀ ਪੱਖੋਂ ਤੁਹਾਡੀ ਮਿਹਨਤ ਦਾ ਫਲ ਮਿਲਣਾ ਹੈ ਤੇ ਤੁਹਾਡੇ ਕੰਮਾਂ ਦੀ ਪ੍ਰਸ਼ੰਸਾ ਹੋਏਗੀ। ਛੋਟੀਆਂ-ਛੋਟੀਆਂ ਯਾਤਰਾਵਾਂ ਕਾਰੋਬਾਰ ਦੇ ਲਈ ਬਹੁਤ ਲਾਭਦਾਇਕ ਸਿੱਧ ਹੋਣਗੀਆਂ। ਸੋ ਜੀ ਕਰੋ ਰਾਈਜ਼, ਤਰੱਕੀਆਂ ਕਰੋ, ਮੌਜਾਂ ਮਾਣੋ। ਪਰਿਵਾਰ ਰਿਸ਼ਤੇ ਨਾਤੇ ਦੀ ਗੱਲ ਕਰਾਂ ਤਾਂ ਛੋਟੇ ਭੈਣ ਭਰਾਵਾਂ ਨਾਲ ਰਿਸ਼ਤੇ ਬਹੁਤ ਮਜ਼ਬੂਤ ਹੋ ਜਾਣੇ ਹੁਣ, ਉਹਨਾਂ ਦੀ ਮਦਦ ਮਿਲੇਗੀ ਤੇ ਸਮਾਜ 'ਚ ਤੁਹਾਡੀ ਪ੍ਰਸਿੱਧੀ ਵਧੇਗੀ। ਧਨ ਦੀ ਗੱਲ ਕਰਾਂ ਤਾਂ ਆਰਥਿਕ ਸਥਿਤੀ 'ਚ ਸੁਧਾਰ ਹੋ ਜਾਏਗਾ ਤੇ ਨਿਵੇਸ਼ ਤੋਂ ਲਾਭ ਮਿਲੇਗਾ। ਨਵੇਂ ਕੰਮ 'ਚ ਪੈਸਾ ਲਾਉਣਾ ਫਾਇਦੇਮੰਦ ਰਹੇਗਾ। ਇੱਕ ਮਹੀਨਾਵਾਰ ਉਪਾਅ ਜਿਹੜਾ ਜਿੰਨੇ ਵੀਰਵਾਰ ਆਉਣਗੇ ਤੁਸੀਂ ਛੋਲਿਆਂ ਦੀ ਦਾਲ, ਜਿਹਨੂੰ ਪੀਲੀ ਦਾਲ ਕਹਿੰਦੇ ਹੋ, ਦਾਨ ਕਰ ਦਿਓ, ਚੰਗੇ ਥਾਂ 'ਤੇ ਦਿਓ ਜਿਨ੍ਹਾਂ ਨੂੰ ਲੋੜ ਆ ਉੱਥੇ। ਮਕਰ ਰਾਸ਼ੀ ਦੀ ਵਾਰੀ ਆ ਗਈ। ਸੂਰਜ ਤੁਹਾਡੇ ਦੂਜੇ ਭਾਵ 'ਚ ਪ੍ਰਵੇਸ਼ ਕਰੇਗਾ ਤੇ ਦੂਜਾ ਭਾਵ ਹੁੰਦਾ ਧਨ ਸਥਾਨ, ਸਿਹਤ 'ਚ ਨਾ ਖਿਆਲ ਰੱਖ ਲਿਓ, ਮੂੰਹ, ਓਰਲ, ਦੰਦਾਂ ਜਾਂ ਅੱਖਾਂ 'ਚ ਕੋਈ ਸਮੱਸਿਆ ਹੋ ਸਕਦੀ। ਖਾਣ ਪੀਣ ਵਿੱਚ ਮਸਾਲੇਦਾਰ ਚੀਜ਼ਾਂ ਤੋਂ ਕਰਿਓ ਪਰਹੇਜ਼। ਨੌਕਰੀ ਦੇ ਲਈ ਆਪਣੀ ਬਾਣੀ, ਬੋਲਚਾਲ ਤੇ ਕਾਬੂ ਰੱਖਣਾ, ਨਹੀਂ ਤਾਂ ਕੰਮ ਜਾਏਗਾ ਵਿਗੜ ਤੇ ਵਪਾਰ ਦੇ ਵਿੱਚ ਫਸਿਆ ਹੋਇਆ ਪੈਸਾ ਵਾਪਸ ਨਿਕਲਣ ਦੀ ਸੰਭਾਵਨਾ ਆ। ਪਰਿਵਾਰਕ ਮੈਂਬਰਾਂ ਨਾਲ ਕਿਸੇ ਗੱਲ ਤੇ ਜੇ ਬਹਿਸ ਹੁੰਦੀ ਹੈ ਤਾਂ ਇੱਕ ਧਿਰ ਸ਼ਾਂਤ ਹੋ ਜਾਏ, ਆਪਣੀ ਗੱਲ ਨੂੰ ਸਹੀ ਸਾਬਤ ਕਰਨ ਦੀ ਥਾਂ ਦੂਜਿਆਂ ਨੂੰ ਸੁਣਨਾ ਸ਼ੁਰੂ ਕਰੋਗੇ। ਕਰਨਾ ਪੈਣਾ, ਹੋਰ ਕੋਈ ਚਾਰਾ ਨਹੀਂ ਤੁਹਾਡੇ ਲਈ। ਪੈਸੇ ਦੀ ਗੱਲ ਕਰਾਂ ਤਾਂ ਪੈਸੇ ਦੀ ਆਮਦ ਆਉਣਾ ਵਧੇਗਾ, ਬਰਕਤ ਹੋਏਗੀ। ਬਚਤ ਕਰਨ ਲਈ ਜਾਂ ਬਰਕਤ ਕਰਨ ਲਈ ਸਖਤ ਮਿਹਨਤ ਕਰਨੀ ਪੈਣੀ, ਪਤਾ ਹੀ ਆ। ਇਨਵੈਸਟਮੈਂਟ ਲਈ ਇਹ ਮਹੀਨਾ ਔਸਤ ਔਸਤ ਰਹਿਣਾ, ਕੋਈ ਨਾ ਵਧੀਆ ਨਾ ਘਟੀਆ। ਮਹੀਨਾਵਾਰ ਉਪਾਅ 'ਚ ਹਰ ਸ਼ਨੀਵਾਰ ਤੁਸੀਂ ਕਾਲੇ ਤਿਲਾਂ ਦਾ ਦਾਨ ਕਰੋਗੇ। ਵਾਰੀ ਆ ਗਈ ਕੁੰਭ ਦੀ, ਐਕੁਏਰੀਅਨਸ ਜੀ। ਸੂਰਜ ਤੁਹਾਡੀ ਹੀ ਰਾਸ਼ੀ 'ਚ ਲਗਨ ਚ ਆ ਰਿਹਾ, ਜਿਹਦੇ ਨਾਲ ਤੁਹਾਡੀ ਸ਼ਖਸੀਅਤ 'ਚ ਨਿਖਾਰ ਆ ਜਾਣਾ, ਤੇਜ਼ ਚਮਕ, ਵਾਹ ਜੀ ਵਾਹ। ਪਰ ਨਾਲ ਹੀ ਨੁਕਸਾਨ ਵੀ ਆ, ਸਿਹਤ ਸਿਰ ਦਰਦ ਰਹਿ ਜਾਊਗਾ, ਗਰਮੀ ਹੋ ਜਾਣੀ ਆ, ਕਿਉਂਕਿ ਹੀਟ ਹੈ, ਸੂਰਜ ਹੈ ਤੁਹਾਡੇ ਲਗਨ 'ਚ ਆ ਹੀ, ਗਰਮੀ ਨਾਲ ਸੰਬੰਧਿਤ ਰੋਗ ਹੋ ਸਕਦੇ ਆ। ਪਾਣੀ ਜ਼ਿਆਦਾ ਪੀਓਗੇ ਤੇ ਧੁੱਪ 'ਚ ਜਾਣ ਸਮੇਂ ਸਿਰ ਨੂੰ ਢੱਕ ਕੇ ਰੱਖੋਗੇ। ਕੰਮ ਦੇ ਵਿੱਚ ਤੁਹਾਡੀ ਲੀਡਰਸ਼ਿਪ ਕੁਆਲਿਟੀ ਸਾਹਮਣੇ ਆ ਜਾਣੀ ਹੈ। ਕਈ ਇਗਨੋਰਡ ਤੁਹਾਡੇ ਗੁਣ ਹੁਣ ਜਗਜ਼ਾਹਿਰ ਹੋਣਗੇ ਜੌਬ ਵਾਲੀ ਥਾਂ ਤੇ। ਸੋ ਨੌਕਰੀ 'ਚ ਨਵੇਂ ਅਧਿਕਾਰ ਮਿਲ ਸਕਦੇ ਆ, ਪਰ ਨਾਲ ਨਾਲ ਹੰਕਾਰ ਨਹੀਂ ਆਉਣਾ ਚਾਹੀਦਾ, ਹੰਕਾਰ ਨੀਵੇਂ ਰਹਿਣਾ। ਜੀਵਨ ਸਾਥੀ ਦੇ ਨਾਲ ਮਤਭੇਦ ਹੋ ਸਕਦੇ ਆ, ਕਿਉਂ? ਕਿਉਂਕਿ ਤੁਹਾਡਾ ਸੁਭਾਅ ਥੋੜ੍ਹਾ ਸਖਤ ਹੋ ਜਾਣਾ, ਲਗਨ 'ਚ ਸੂਰਜ ਹੋਣਾ ਤੇ ਘਰ 'ਚ ਆਪਣੀ ਮਰਜ਼ੀ ਥੋਪਣ ਤੋਂ ਤੁਸੀਂ ਬਚੋਗੇ। ਧਨ ਦੀ ਗੱਲ ਕਰਾਂ ਤਾਂ ਆਰਥਿਕ ਪੱਖੋਂ ਮਜ਼ਬੂਤੀ ਆ ਜਾਏਗੀ ਤੇ ਸਮਾਜਿਕ ਕੰਮਾਂ ਤੇ ਤੁਹਾਡਾ ਖਰਚ ਹੋਣਾ ਹੈਗਾ, ਕੋਈ ਗੱਲ ਨਹੀਂ। ਮਾਣ ਸਤਿਕਾਰ ਬਹੁਤ ਵਧਣਾ, ਆਮਦਨ ਦੇ ਰਸਤੇ ਵੀ ਖੁੱਲ੍ਹਣੇ ਆ। ਮਹੀਨਾਵਾਰ ਉਪਾਅ ਕਰ ਲਿਓ, ਸ਼ਨੀਵਾਰ ਨੀਲਾ ਕੱਪੜਾ ਦਾਨ ਕਰਨਾ ਹੈ। ਵਾਰੀ ਹੈ ਜੀ ਮੇਰੇ ਫੇਵਰਟ ਮੀਨ ਰਾਸ਼ੀ ਵਾਲਿਆਂ ਦੀ, ਬੜਾ ਇੰਤਜ਼ਾਰ ਕਰਨਾ ਪੈਂਦਾ। ਕਿਸੇ ਦਿਨ ਮੀਨ ਤੋਂ ਸ਼ੁਰੂ ਹੋ ਕੇ ਮੇਖ ਵੱਲ ਜਾਊਂਗੀ, ਕਰਦੇ ਹਾਂ ਆਪਾਂ ਅਲੱਗ ਪਰੰਪਰਾ ਸ਼ੁਰੂ। ਸੋ ਮੀਨ ਰਾਸ਼ੀ ਵਾਲੇ, ਸੂਰਜ ਤੁਹਾਡੇ 12ਵੇਂ ਭਾਵ 'ਚ ਆ, ਉਹ ਖਰਚੇ ਦਾ ਘਰ ਹੁੰਦਾ ਆ। ਸਿਹਤ ਦੇ ਪੱਖੋਂ ਨੀਂਦ ਦੀ ਕਮੀ ਰਹਿਣੀ, ਅੱਖਾਂ 'ਚ ਜਲਣ ਹੋ ਸਕਦੀ ਆ, ਹਸਪਤਾਲਾਂ ਦੇ ਚੱਕਰ ਲੱਗਣੇ ਹਨ। ਇਸ ਲਈ Dr13kaur ਦੀ ਕੈਲਕੂਲੇਸ਼ਨ 'ਚ ਆ ਰਿਹਾ ਕਿ ਤੁਸੀਂ ਸਿਹਤ ਪ੍ਰਤੀ ਲਾਪਰਵਾਹੀ ਨਾ ਵਰਤਿਓ। ਵਿਦੇਸ਼ੀ ਕੰਮਾਂ ਤੋਂ ਲਾਭ ਮਿਲਣਾ, ਪਰ ਜਿਹੜੇ ਲੋਕਲ ਕੰਮਕਾਰ ਚੱਲਦੇ ਉਹਨਾਂ 'ਚ ਰੁਕਾਵਟਾਂ ਆ ਜਾਣੀਆਂ। ਨੌਕਰੀ ਵਿੱਚ ਤੁਹਾਡੀ ਜੇ ਪ੍ਰਾਈਵੇਟ ਸੈਕਟਰ 'ਚੋਂ ਤਾਂ ਤਬਦੀਲੀ ਦੇ ਯੋਗ ਬਣ ਰਹੇ ਆ। ਪਰਿਵਾਰ ਤੋਂ ਦੂਰ ਜਾਣਾ ਪੈ ਸਕਦਾ, ਕੋਈ ਗੱਲ ਨਹੀਂ, ਚੰਗੇ ਕੰਮਾਂ ਲਈ ਜਾਣਾ ਆ। ਇਸ ਲਈ ਮਾਨਸਿਕ ਸ਼ਾਂਤੀ ਲਈ ਇਕਾਂਤ ਦੇ ਵਿੱਚ ਇਕਾਗਰਤਾ ਨਾਲ ਮੈਡੀਟੇਟ ਕਰੋ, ਸਮਾਂ ਬਿਤਾਉਣਾ ਪਸੰਦ ਕਰੋ, ਇਕੱਲੇ ਰਹੋ, ਥੋੜ੍ਹਾ ਨੇਚਰ 'ਚ ਬੈਠੋ ਕੁਰਸੀ ਡਾਹ ਕੇ। ਫਾਲਤੂ ਖਰਚੇ ਵੱਧ ਜਾਣੇ, ਜਿਸ ਕਰਕੇ ਮਾਨਸਿਕ ਤਣਾਅ ਹੋ ਸਕਦਾ, ਪਰ ਕਿਸੇ ਨੂੰ ਵੱਡਾ ਕਰਜ਼ਾ ਦੇਣ ਤੋਂ ਬਚਿਓ। ਵਾਪਸੀ ਕਿਉਂਕਿ ਮੁਸ਼ਕਲ ਆ, ਪੈਸਾ ਦਿੱਤਾ ਇੱਕ ਵਾਰੀ ਵਾਪਸ ਨਹੀਂ ਆਉਣਾ, ਸੋਚ ਲਿਓ ਜੀ। ਦੋਸਤੀਆਂ ਨਿਭਾਉਂਦੇ ਨਿਭਾਉਂਦੇ ਆਪਣਾ ਕੂੰਡਾ ਨਾ ਕਰ ਲਿਓ। ਇੱਕ ਮਹੀਨਾਵਾਰ ਉਪਾਅ ਕਰ ਲਿਓ, ਵੀਰਵਾਰ ਨੂੰ ਕਿਸੇ ਗਰੀਬ ਨੂੰ ਅਨਾਜ ਦਾਨ ਕਰ ਦਿਓ।
ਗ੍ਰਹਿਾਂ ਦੀ ਚਾਲ ਸਾਨੂੰ ਨਾ ਰਸਤਾ ਦਿਖਾਉਂਦੀ ਹੈ। ਜਾਇਓ ਕਿਤੋਂ ਨਾ ਵੀਡੀਓ ਬੰਦ ਕਰਕੇ, ਪਰ ਕਿਉਂਕਿ ਅਸੀਂ ਜੇ ਮਿਹਨਤ ਕਰਦੇ ਹਾਂ, ਸਹੀ ਦਿਸ਼ਾ 'ਚ ਚੱਲਦੇ ਹਾਂ, ਤਾਂ ਸਾਨੂੰ ਸਫਲਤਾ ਮਿਲਣੀ ਮਿਲਣੀ ਹੈ। ਇਸ ਮਹੀਨੇ ਜਿੰਨੇ ਦਿੱਤੇ ਗਏ ਉਪਾਅ ਆ, ਇਹਨਾਂ ਨੂੰ ਪੂਰੀ ਸ਼ਰਧਾ ਨਾਲ ਕਰ ਲਿਓ। ਇੰਡੀਵਿਜੂਅਲ ਉਪਾਅ ਸੀ, ਸਰਵ ਸਾਂਝਾ ਉਪਾਅ ਹਰ ਰਾਸ਼ੀ ਵਾਲਾ ਕੋਈ ਵੀ ਕਰ ਸਕਦਾ। ਜਿਨ੍ਹਾਂ ਨੂੰ ਰਾਸ਼ੀ ਨਹੀਂ ਪਤਾ, ਉਹ ਮੈਂ ਦੱਸਣ ਲੱਗੀ ਹਾਂ ਅਖੀਰ 'ਚ। ਤੁਸੀਂ ਆਪਣੇ ਜੀਵਨ 'ਚ ਹਾਂ ਪੱਕੀ ਬਦਲਾਅ ਮਹਿਸੂਸ ਕਰੋਗੇ। ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ, ਵੀਡੀਓ ਨੂੰ ਆਪਣੇ ਦੋਸਤਾਂ ਤੇ ਪਰਿਵਾਰ ਨਾਲ ਜ਼ਰੂਰ ਸ਼ੇਅਰ ਕਰੋ, ਕਮੈਂਟ ਕਰੋ। ਹਾਈਪ ਦੀ ਆਪਸ਼ਨ ਨਹੀਂ ਦਬਾਉਂਦੇ, ਪਲੀਜ਼ ਦਬਾ ਦਿਆ ਕਰੋ। ਇੰਨਾ ਮਿਹਨਤ ਨਾਲ ਤੁਹਾਡੇ ਸਨਮੁਖ ਪੇਸ਼ ਹੋਈਦਾ ਆ, ਤੁਹਾਡੇ ਵੀ ਤਾਂ ਕੁਝ ਫਰਜ਼ ਅਦਾ ਕਰਨ ਦਾ ਮੇਰੇ ਲਈ ਕੁਝ ਹੈ ਜ਼ਿੰਮੇਵਾਰੀ। ਅਗਲੀ ਅਪਡੇਟ ਲਈ ਮੇਰੇ ਚੈਨਲ Dr13kaur ਨਾਲ ਜੁੜੇ ਰਹੋ। ਫੱਗਣ ਦੇ ਮਹੀਨੇ ਲਈ ਢੇਰ ਸਾਰੀਆਂ ਦੁਆਵਾਂ, ਤੁਹਾਡੇ ਸਾਰਿਆਂ ਲਈ ਇਹ ਖੁਸ਼ੀਆਂ ਖੇੜੇ ਲੈ ਕੇ ਆਵੇ। ਦੱਸਣ ਲੱਗੀ ਹਾਂ ਸਰਬ ਸਾਂਝਾ ਉਪਾਅ, ਯੂਨੀਵਰਸਲ ਰੈਮੇਡੀ, ਪੂਰੇ ਫੱਗਣ ਦੇ ਮਹੀਨੇ ਕੋਈ ਰਾਸ਼ੀ ਵਾਲਿਓ ਨਹੀਂ ਹੈ ਡਾਟਾ। ਰੋਜ਼ਾਨਾ ਸਵੇਰੇ ਇਸ਼ਨਾਨ ਕਰਨ ਤੋਂ ਬਾਅਦ ਤਾਂਬੇ ਦੀ ਗੜਵੀ 'ਚ ਜਲ ਭਰ ਕੇ ਉਸ 'ਚ ਥੋੜ੍ਹਾ ਜਿਹਾ ਗੁੜ ਜਾਂ ਲਾਲ ਫੁੱਲ ਪਾ ਕੇ ਇੱਕ ਚੀਜ਼ ਪਾਉਣੀ ਹੈ, ਸੂਰਜ ਦੇਵਤਾ ਨੂੰ ਅਰਪਿਤ ਕਰੋ। ਆਪਣੇ ਪਿਤਾ ਜਾਂ ਫਿਰ ਘਰ ਦੇ ਸਭ ਬਜ਼ੁਰਗਾਂ ਦੇ ਚਰਨ ਸਪਰਸ਼ ਕਰਕੇ ਉਹਨਾਂ ਦਾ ਆਦਰ ਸਤਿਕਾਰ ਕਰੋ। ਇਹ ਸਾਤਵਿਕ ਉਪਾਅ ਤੁਹਾਡੇ ਆਤਮ ਵਿਸ਼ਵਾਸ ਨੂੰ ਵਧਾਏਗਾ। ਸੂਰਜ ਸ਼ਨੀ ਦਾ ਕਿਉਂਕਿ ਟਕਰਾਅ ਆ ਤੇ ਉਸ ਨੂੰ ਸ਼ਾਂਤ ਕਰੇਗਾ। ਜ਼ਿੰਦਗੀ ਦੇ ਹਰ ਖੇਤਰ 'ਚ ਸਫਲਤਾ ਦੇ ਰਾਹ ਖੋਲ੍ਹੇਗਾ। Dr13kaur ਹੁਣ ਚਾਹੇਗੀ ਲੈਣੀ ਇਜਾਜ਼ਤ। ਮਿਲਦੇ ਹਾਂ ਕੱਲ੍ਹ। Till then, bye bye.